ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਤੇਈ ਤੋਂ ਲੈ ਕੇ ਪੰਜ ਸੌ ਪੱਚੀ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਪੰਜਵਾਂ। ਤਿਸਨੋ ਮਨ ਵਸਾਏ ਜਿਨ ਉਪਾਇਆ, ਜਿਨ ਜਿਨ ਧਿਆਇਆ ਖਸਮ ਤਿਨ ਸੁਖ ਪਾਇਆ। ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ, ਸਫਲ ਜਨਮ ਪਰਵਾਨ ਗੁਰਮੁਖ ਆਇਆ। ਹੁਕਮੈ ਬੁਝ ਨਿਹਾਲ ਖਸਮ ਫੁਰਮਾਇਆ, ਜਿਸ ਹੋਆ ਆਪ ਕਿਰਪਾਲ ਸੁਨਹਿ ਪਰਮਾਇਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਨੂੰ ਚਿੱਤ ਵਿੱਚ ਵਸਾਈਏ ਜਿਹਨੇ ਸਾਨੂੰ ਪੈਦਾ ਕੀਤਾ। ਕਹਿੰਦੇ ਜਿਸ ਜਿਸ ਸੇਵਕ ਨੇ ਉਹਨੂੰ ਧਿਆਇਆ ਹੈ ਮਾਲਕ ਨੂੰ, ਉਹਨੇ ਹੀ ਸੁੱਖ ਪਾਇਆ ਹੈ। ਉਹਨਾਂ ਦਾ ਕਹਿੰਦੇ ਗੁਰਮੁਖਾਂ ਦਾ ਆਉਣਾ ਪ੍ਰਵਾਨ ਹੋ ਗਿਆ ਇੱਥੇ ਮਨੁੱਖਾ ਜਨਮ, ਜਿਨ੍ਹਾਂ ਨੇ ਉਹਦਾ ਨਾਮ ਜਪਿਆ। ਉਹ ਪਰਮੇਸ਼ਰ ਦੀ ਰਜ਼ਾ ਨੂੰ ਸਮਝ ਕੇ ਹਮੇਸ਼ਾ ਖਿੜੇ ਰਹਿੰਦੇ ਨੇ। ਕਹਿੰਦੇ ਜਿਸ ਜਿਸ ਤੇ ਪਰਮੇਸ਼ਰ ਆਪ ਕਿਰਪਾਲ ਹੈ, ਉਹ ਕੁਰਾਹੇ ਨਹੀਂ ਪੈਂਦੇ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ, ਨਾਨਕ ਜਿਸੈ ਦਿਆਲ ਬੁਝਾਏ ਹੁਕਮ ਮਿਤ। ਜਿਸੇ ਭੁਲਾਏ ਆਪ ਮਰ ਮਰ ਜੰਮੈ ਨਿਤ। ਕਹਿੰਦੇ ਜਿਹੜੇ ਉਹਦੀ ਰਜ਼ਾ ਨੂੰ ਮੰਨ ਲੈਂਦੇ ਨੇ, ਉਹ ਜੋ ਕੁਛ ਵੀ ਪਰਮਾਤਮਾ ਵੱਲੋਂ ਉਹਨਾਂ ਨੂੰ ਮਿਲਦਾ ਸੁੱਖ ਦੁੱਖ, ਉਹਦੇ ਵਿੱਚ ਉਹ ਮਤਲਬ ਸੰਤੁਸ਼ਟ ਰਹਿੰਦੇ ਨੇ, ਕੋਈ ਉਹ ਗਿਲਾ ਨਹੀਂ ਕਰਦੇ ਹੈਗੇ। ਫਿਰ ਕਹਿੰਦੇ ਜਿਸ ਤੇ ਪਰਮੇਸ਼ਰ ਆਪ ਦਿਆਲ ਹੁੰਦਾ, ਉਹਨੂੰ ਆਪਣੀ ਰਜ਼ਾ ਮੰਨਣ ਦੀ ਸਮਰੱਥਾ ਦਿੰਦਾ। ਕਹਿੰਦੇ ਜਿਹੜੇ ਜੀਵ ਕੁਰਾਹੇ ਪੈ ਜਾਂਦੇ ਨੇ, ਜੀਵਨ ਦੀ ਅਸਲੀਅਤ ਤੋਂ ਇੱਧਰ ਉੱਧਰ ਭਟਕਦੇ ਨੇ, ਉਹ ਫਿਰ ਕਹਿੰਦੇ ਆਵਾਗਮਨ ਦੇ ਚੱਕਰ ਵਿੱਚ ਪੈ ਜਾਂਦੇ ਨੇ। ਪੌੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨਾ ਦਿੱਤੇ, ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ ਫੜ ਜੋਨੀ ਜੁੱਤੇ। ਮੱਥੇ ਵਾਲ ਪਛਾੜੀਅਨ ਜਮ ਮਾਰਗ ਮੁੱਤੇ, ਦੁਖ ਲੱਗੈ ਬਿਲਲਾਣਿਆ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖੀਅਨ ਨਾਨਕ ਹਰ ਸਤੇ।
ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੇ ਸੇਵਕਾਂ ਦੀ ਨਿੰਦਾ ਕਰਦੇ ਨੇ, ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ ਹੈਗੀ। ਕਹਿੰਦੇ ਉਹ ਜਨਮ ਜਨਮ ਦੇ ਜਿਹੜਾ ਚੱਕਰ ਹੈ ਨਾ ਆਵਾਗਮਨ ਦਾ, ਜੰਮਣ ਮਰਨ ਦਾ, ਉਹਦੇ ਵਿੱਚ ਪਾਏ ਜਾਂਦੇ ਨੇ। ਉਹਨਾਂ ਨੂੰ ਕਹਿੰਦੇ ਜਮ ਦੇ ਮਾਰਗ ਤੇ ਤੁਰਨਾ ਪੈਂਦਾ। ਫਿਰ ਉਹ ਇੱਦਾਂ ਦੁੱਖ ਵਿੱਚ ਰਹਿੰਦੇ ਨੇ ਇਸ ਜੀਵਨ ਵਿੱਚ ਕਿ ਜਿਸ ਤਰ੍ਹਾਂ ਨਰਕ ਹੋਵੇ, ਮਾਇਆ ਦੇ ਵਿੱਚ ਇਸ ਤਰ੍ਹਾਂ ਗਲਤਾਨ ਰਹਿੰਦੇ ਨੇ ਕਹਿੰਦੇ ਉਹ ਵਿਕਾਰਾਂ ਵਿੱਚ, ਮਾਇਆ ਵਿੱਚ। ਪਰ ਜਿਹੜੇ ਪਰਮੇਸ਼ਰ ਦੇ ਸੇਵਕ ਬਣ ਜਾਂਦੇ ਨੇ, ਨਾਨਕ ਜੀ ਕਹਿੰਦੇ ਉਹਨਾਂ ਨੂੰ ਪਰਮੇਸ਼ਰ ਗਲ ਨਾਲ ਲਾ ਕੇ ਰੱਖਦੇ ਨੇ। ਸ਼ਲੋਕ ਮਹੱਲਾ ਪੰਜਵਾਂ। RAM ਜਪੋ ਵਡ ਭਾਗਿਓ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਈਐ, ਬਿਗਨ ਨ ਲਾਗੈ ਕੋਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੇ ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ, ਜਲ ਤੇ ਥਲ ਤੇ ਹਰ ਇੱਕ ਜਗ੍ਹਾ ਤੇ ਵਿਆਪਕ ਆ, ਜੇ ਉਹਨੂੰ ਧਿਆਈਏ ਤਾਂ ਸਾਨੂੰ ਕੋਈ ਦੁੱਖ ਨਹੀਂ ਲੱਗਦਾ। ਮਹੱਲਾ ਪੰਜਵਾਂ। ਕੋਟ ਬਿਗਨ ਤਿਸ ਲਾਗਤੇ, ਜਿਸਨੋ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੇ, ਜਿਉ ਸੁੰਜੇ ਘਰ ਕਾਉ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਨੂੰ ਭੁਲਾ ਦਿੰਦੇ ਨੇ, ਉਹਦਾ ਨਾਮ ਨਹੀਂ ਜਪਦੇ, ਉਹ ਇਸ ਤਰ੍ਹਾਂ ਬਿਲਾਉਂਦੇ ਨੇ ਜਿਸ ਤਰ੍ਹਾਂ ਸੁੰਨੇ ਘਰ ਵਿੱਚ ਗਿਆ ਕਾਂ, ਕਿਉਂਕਿ ਉਹਨੂੰ ਉੱਥੋਂ ਮਿਲਦਾ ਕੁਛ ਨਹੀਂ ਖਾਣ ਨੂੰ। ਪੌੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ, ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਪਾਇਆ ਨਾਮ ਨਿਧਾਨ ਜਿਸਨੋ ਪਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਕਾਲ ਦਾ। ਸੂਖ ਸਹਿਜ ਆਨੰਦ ਉਠੇ ਤਿਤ ਕਰ, ਆਵਣ ਜਾਣ ਰਹੇ ਜਨਮ ਨਾ ਤਹਾਂ ਮਰ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਦਾ ਸਿਮਰਨ ਕਰਕੇ ਸਾਡਾ ਜੀਵਨ ਦਾ ਮਨੋਰਥ ਪੂਰਾ ਹੋ ਜਾਂਦਾ, ਸਾਰੀਆਂ ਆਸਾਂ ਪੂਰੀਆਂ ਪੂਰੀਆਂ ਹੋ ਜਾਂਦੀਆਂ ਨੇ, ਸਾਰੇ ਝੋਰੇ ਖਤਮ ਹੋ ਜਾਂਦੇ ਨੇ, ਕਿਉਂਕਿ ਆਸਾਂ ਤ੍ਰਿਸ਼ਨਾ ਰਹਿੰਦੀਆਂ ਹੀ ਨਹੀਂ, ਫਿਰ ਤ੍ਰਿਪਤੀ ਹੋ ਜਾਂਦੀ ਆ। ਫਿਰ ਕਹਿੰਦੇ ਜਿਸ ਪਰਮੇਸ਼ਰ ਦੇ ਨਾਮ ਖਜ਼ਾਨੇ ਨੂੰ ਜੀਵ ਭਾਲਦਾ ਹੈ, ਉਹਦਾ ਨਾਮ ਜਪਿਆ ਉਹ ਖਜ਼ਾਨਾ ਲੱਭ ਜਾਂਦਾ ਹੈ। ਜੀਵ ਦੀ ਆਤਮਾ ਪਰਮੇਸ਼ਰ ਦੀ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ। ਉਸ ਹਿਰਦੇ ਦੇ ਵਿੱਚ ਬੜਾ ਹੀ ਆਨੰਦ ਬਣਿਆ ਰਹਿੰਦਾ ਹੈ ਜਿਹੜੇ ਜੀਵ ਨਾਮ ਜਪਦੇ ਹਨ।
ਉਹਨਾਂ ਨੂੰ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ। ਸੇਵਕ ਮਾਲਕ ਦੀ ਪੂਜਾ ਕਰਕੇ ਮਾਲਕ ਦਾ ਰੂਪ ਹੋ ਜਾਂਦਾ ਹੈ। ਸੇਵਕ ਤੇ ਪਰਮੇਸ਼ਰ ਦੇ ਵਿੱਚ ਫਿਰ ਕੋਈ ਭੇਦ ਨਹੀਂ ਰਹਿੰਦਾ। ਨਾਨਕ ਜੀ ਕਹਿੰਦੇ ਨੇ ਇਹ ਸਭ ਗੁਰੂ ਦੀ ਕਿਰਪਾ ਨਾਲ ਹੁੰਦਾ। ਸੇਵਕ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਵਿੱਚ ਲੀਨ ਹੋ ਜਾਂਦਾ ਹੈ। ਸੁਧ। ਰਾਗ ਗੂਜਰੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ ਦੂਜਾ। ਚਾਰ ਪਾਵ ਦੋਇ ਸਿੰਗ ਗੁੰਗ, ਮੁਖ ਤਬ ਕੈਸੇ ਗੁਣ ਗਈ ਹੈ। ਊਠਤ ਬੈਠਤ ਠੇਗਾ ਪਰ ਹੈ, ਤਬ ਕਤ ਮੂੜ ਲੁਕਈ ਹੈ। ਹਰ ਬਿਨ ਬੈਲ ਬਿਰਾਨੇ ਹੁਈ ਹੈ। ਫਾਟੇ ਨਾਕਨ ਟੂਟੇ ਕਾਂਦਨ, ਕੋਦੂ ਕੋ ਪੁਸਖਈ ਹੈ। ਰਹਾਉ। ਹਾਂਜੀ ਸੰਗਤ ਜੀ, ਇੱਥੇ ਕਬੀਰ ਜੀ, ਭਗਤ ਕਬੀਰ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਜੇ ਅਸੀਂ ਇਸ ਮਨੁੱਖਾ ਜੀਵਨ ਦੇ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਸਾਨੂੰ ਇਹ ਹੈ ਅਗਲਾ ਜਨਮ ਮਿਲਣਾ ਮਿਲਣਾ। ਜੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕੀ ਇਸ ਮਨੁੱਖਾ ਜਨਮ ਦੇ ਵਿੱਚ, ਅਗਲਾ ਜਨਮ ਹੋਣਾ ਹੈ। ਉਹ ਜਨਮ ਕਿਹੜਾ ਹੋਣਾ ਹੈ, ਉਹ ਹਰ ਇੱਕ ਦੇ ਕਰਮ ਤੇ ਨਿਰਭਰ ਹੈ। ਇਹ ਨਹੀਂ ਹੈ ਵੀ ਜੇ ਹੁਣ ਮਨੁੱਖਾ ਜਨਮ ਮਿਲਿਆ ਫਿਰ ਮਨੁੱਖਾ ਜਨਮ ਹੀ ਮਿਲਣਾ, ਨਹੀਂ ਜੀ। ਇਸ ਬਾਰੇ ਭਗਤ ਨਾਮਦੇਵ ਜੀ ਨੇ ਵੀ Guru Granth Sahib ji ਵਿੱਚ ਦੱਸਿਆ, ਆਪਾਂ ਉਹ ਬਾਣੀ ਸਾਂਝੀ ਕਰਾਂਗੇ ਕਿਸੇ ਦਿਨ। ਉਹ ਦੱਸਦੇ ਨੇ ਕਿ ਵੀ ਜਿਸ ਜਿਸ ਤਰ੍ਹਾਂ ਦੀ ਇੱਛਾ ਹੁੰਦੀ ਆ ਉਸ ਤਰ੍ਹਾਂ ਦਾ ਜਨਮ ਹੋ ਜਾਂਦਾ ਜੀਵ ਦਾ। ਹੁਣ ਇੱਥੇ ਵੀ ਭਗਤ ਕਬੀਰ ਜੀ ਇਹੀ ਕਹਿ ਰਹੇ ਨੇ, ਕਹਿੰਦੇ ਵੀ ਹੁਣ ਮਨੁੱਖਾ ਜਨਮ ਆ ਤੇ ਹੁਣ ਜੀਵ ਉਹਦਾ ਨਾਮ ਨਹੀਂ ਜਪ ਰਿਹਾ। ਫੇਰ ਕਹਿੰਦੇ ਜਦੋਂ ਹੁਣ ਅਗਲਾ ਜਨਮ ਹੋ ਗਿਆ, ਕਿਸੇ ਪਸ਼ੂ ਦਾ ਜਨਮ ਹੋ ਗਿਆ, ਮੁੱਖ ਮਨੁੱਖ ਤੋਂ ਇੱਦਾਂ ਦੇ ਕਰਮ ਹੋਏ ਕਿ ਪਸ਼ੂ ਜਨਮ ਮਿਲ ਗਿਆ। ਫੇਰ ਕਹਿੰਦੇ ਜਦੋਂ ਚਾਰ ਪੈਰ ਹੋਏ, ਦੋ ਸਿੰਗ ਹੋਏ ਤੇ ਮੂੰਹ ਤੋਂ ਬੋਲ ਨਹੀਂ ਸਕੇਗਾ, ਫਿਰ ਪਰਮੇਸ਼ਰ ਦੇ ਗੁਣ ਕਿਵੇਂ ਗਾਏਗਾ? ਉੱਠਦੇ ਬੈਠਦੇ ਨੂੰ ਮਾਲਕ ਤੈਨੂੰ ਠੇਗੇ ਮਾਰਦਾ, ਫਿਰ ਕਿੱਥੇ ਸਿਰ ਲੁਕੋਏਗਾ ਕਿ ਮੈਨੂੰ ਮਾਲਕ ਤੋਂ ਮਾਰ ਨਾ ਪਏ। ਪਰਮੇਸ਼ਰ ਦਾ ਨਾਮ ਕਹਿੰਦੇ ਜਪਣ ਤੋਂ ਬਿਨਾਂ ਬੇਗਾਨਿਆਂ ਦੇ ਅਧੀਨ ਹੋਣ ਵਾਲਾ ਜਨਮ ਮਿਲਦਾ ਹੈ। ਕਹਿੰਦੇ ਨੱਥ ਪਾ ਦਿੱਤੀ ਜਾਂਦੀ ਹੈ ਨੱਕ ਵਿੱਚ, ਕੰਧਿਆਂ ਦੇ ਉੱਪਰ ਕਹਿੰਦੇ ਜਿੱਦਾਂ ਕੋਈ ਹੋਰ ਪਾਉਂਦੇ ਨੇ ਨਾ, ਮਤਲਬ ਬਲਦਾਂ ਦੇ ਕੁਛ ਰੱਖਦੇ ਨੇ ਕੰਧਿਆਂ 'ਤੇ, ਉਹਦਾ ਭਾਰ ਆ ਜਾਂਦਾ। ਹੁਣ ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ, ਜਾਂ ਪੰਜ ਪੰਜਾਲੀ ਜਾਂ ਇੱਦਾਂ ਕੁਛ ਕਹਿੰਦੇ ਸੀਗੇ।
ਬੌਲਦਾਂ ਦੇ ਵੀ ਪਾਉਂਦੇ ਹੁੰਦੇ ਸੀ ਕਿ ਮਤਲਬ ਵੀ ਉਹ ਇੱਧਰ ਉੱਧਰ ਨਾ ਜਾਣ। ਇੱਕ ਤੇ ਉਹਨਾਂ ਦੇ ਪਾ ਦਿੰਦੇ ਨੇ, ਨੱਥ ਪਾ ਦਿੰਦੇ ਨੇ, ਇੱਕ ਉਹਨਾਂ ਦੇ ਮੇਰੇ ਖਿਆਲ 'ਚ ਪੰਜਾਲੀ ਕਹਿੰਦੇ ਨੇ ਸ਼ਾਇਦ, ਉਹਨਾਂ ਦੇ ਜਿੱਦਾਂ ਮੋਢਿਆਂ 'ਤੇ ਰੱਖ ਦਿੰਦੇ ਨੇ। ਫਿਰ ਕਹਿੰਦੇ ਕੋਧਰੇ ਦਾ ਕਹਿੰਦੇ ਤੂੰ ਚਾਰਾ ਖਾ। ਫਿਰ ਕਹਿੰਦੇ ਇੱਦਾਂ ਦਾ ਜੀਵਨ ਹੋਊ, ਫਿਰ ਕਿਵੇਂ ਨਾਮ ਜਪੇਗਾ? ਹੁਣ ਜਪ ਨਹੀਂ ਰਿਹਾ। ਸਾਰੋ ਦਿਨ ਡੋਲਤ ਬਨ ਮਹੀਆ, ਅਜੂ ਨ ਪੇਟ ਅਗਈ ਹੈ। ਜਨ ਭਗਤਨ ਕੋ ਕਹੋ ਨ ਮਾਨੋ, ਕੀਓ ਆਪਣੋ ਪਈ ਹੈ। ਫੇਰ ਕਹਿੰਦੇ ਚਾਹੇ ਜੰਗਲ ਦੇ ਵਿੱਚ ਸਾਰਾ ਦਿਨ ਘੁੰਮਦਾ ਫਿਰੇਗਾ, ਪਰ ਪੇਟ ਭਰ ਜਿੱਦਾਂ ਚਾਰਾ ਫਿਰ ਵੀ ਨਹੀਂ ਮਿਲਣਾ ਹੈਗਾ। ਜੇ ਬਾਹਰ ਕਿਸੇ ਨਾਲ ਨਾ ਰੱਖਿਆ, ਜੰਗਲ ਵਿੱਚ ਹੀ ਘੁੰਮਦਾ ਹੋਇਆ। ਕਹਿੰਦੇ ਹੁਣ ਤੂੰ ਭਗਤਾਂ ਦੇ ਬਚਨ ਮੰਨਦਾ ਨਹੀਂ ਹੈਗਾ ਅਤੇ ਉਹਦਾ ਨਾਮ ਨਹੀਂ ਜਪਦਾ, ਫਿਰ ਬਾਅਦ ਵਿੱਚ ਕਹਿੰਦੇ ਪਛਤਾਏਗਾ। ਦੁੱਖ ਸੁੱਖ ਕਰਤ ਮਹਾ ਭ੍ਰਮ ਬੂਢੋ, ਅਨੇਕ ਜੋਨ ਪਰਮਈ ਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹ ਔਸਰ ਕਤ ਪਈ ਹੈ। ਜਦੋਂ ਕਹਿੰਦੇ ਜੀਵ ਇਹ ਰਤਨ ਵਰਗਾ ਮਨੁੱਖਾ ਜਨਮ ਮਿਲਿਆ, ਇਹਨੂੰ ਪਰਮੇਸ਼ਰ ਦਾ ਨਾਮ ਜਪਣ ਵੱਲ ਨਹੀਂ ਲਾਉਂਦਾ ਹੈਗਾ, ਫਿਰ ਕਹਿੰਦੇ ਇਸ ਜੀਵਨ ਦੇ ਵਿੱਚ ਵੀ ਕਦੇ ਦੁੱਖ ਕਦੇ ਸੁੱਖ ਆਪਣੇ ਕਰਮਾਂ ਦੇ ਅਨੁਸਾਰ ਭੋਗਦਾ ਅਤੇ ਅਲੱਗ-ਅਲੱਗ ਫਿਰ ਜੂਨਾਂ ਦੇ ਵਿੱਚ ਵੀ ਆਉਂਦਾ ਹੈ। ਉਹਦੀ ਭਗਤੀ ਤੋਂ ਬਿਨਾਂ ਇਹ ਸਾਰੇ ਦੁੱਖ ਸਹਾਰਨੇ ਪੈਂਦੇ ਨੇ। ਭ੍ਰਮਤ ਫਿਰਤ ਤੇਲਕ ਕੇ ਕੱਪ ਜਿਉ, ਗਤ ਬਿਨ ਰੈਨ ਬੇਹੀ ਹੈ। ਕਹਿਤ ਕਬੀਰ ਰਾਮ ਨਾਮ ਬਿਨ, ਮੂੰਡ ਤੁਨੇ ਪਛਤਈ ਹੈ। ਕਹਿੰਦੇ ਫਿਰ ਜਿਸ ਤਰ੍ਹਾਂ ਤੇਲੀ ਦਾ ਬਲਦ ਹੁੰਦਾ, ਸਾਰੀ ਰਾਤ ਚੱਲਦਾ, ਪਹੁੰਚਦਾ ਕਿਤੇ ਵੀ ਨਹੀਂ, ਕਿਉਂਕਿ ਕੋਹਲੂ ਦੇ ਆਲੇ ਦੁਆਲੇ ਘੁੰਮੀ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਬਾਂਦਰ ਹੈਗਾ, ਜਦੋਂ ਉਹ ਥੋੜ੍ਹੇ ਜਿਹੇ ਛੋਲਿਆਂ ਦੀ ਮੁੱਠੀ ਖਾਣ ਦੇ ਕਾਰਨ ਫੜਿਆ ਜਾਂਦਾ, ਫਿਰ ਉਹਨੂੰ ਕਹਿੰਦੇ ਘਰ ਘਰ ਨਚਾਇਆ ਜਾਂਦਾ। ਇਸ ਤਰ੍ਹਾਂ ਦੀ ਕਹਿੰਦੇ ਜ਼ਿੰਦਗੀ ਬਣ ਜਾਂਦੀ ਆ। ਫਿਰ ਕਬੀਰ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਜੀਵ, ਫਿਰ ਉਹਨੂੰ ਪਛਤਾਉਣਾ ਪੈਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੂਜਰੀ ਮਹ ਗੂਜਰੀ ਘਰ ਤੀਜਾ, ਮੁਸ ਮੁਸ ਰੋਵੈ ਕਬੀਰ ਕੀ ਮਾਈ। ਏ ਬਾਰਕ ਕੈਸੇ ਜੀਵੈ ਰਘੁਰਾਈ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਫਿਰ ਕਬੀਰ ਜੀ ਦੱਸਦੇ ਨੇ ਕਿ ਉਹਨਾਂ ਦੇ ਮਾਤਾ ਜੀ ਨੂੰ ਜਦੋਂ ਕਬੀਰ ਜੀ ਨੇ ਸਾਰਾ ਆਪਣਾ ਬੁਣਨ ਦਾ ਤਣਨ ਦਾ ਕੰਮ ਛੱਡ ਦਿੱਤਾ ਤੇ ਉਹਨਾਂ ਨੂੰ ਵੀ ਇਤਰਾਜ਼ ਹੋਇਆ।
ਕਹਿੰਦੇ ਕਬੀਰ ਦੀ ਮਾਤਾ ਵੀ ਇਸ ਗੱਲ ਤੇ ਨਾਰਾਜ਼ ਹੈ ਕਿ ਕਬੀਰ ਨੇ ਹੁਣ ਤਣਨਾ ਬੁਣਨਾ ਛੱਡ ਦਿੱਤਾ ਹੈ, ਹਰ ਵਕਤ ਪਰਮੇਸ਼ਰ ਦੇ ਨਾਮ ਵਿੱਚ ਮਗਨ ਹੈ, ਤਾਂ ਹੁਣ ਇਹ ਪਰਮੇਸ਼ਰ ਇਹਦੇ ਬੱਚੇ ਕਿਵੇਂ ਜੀ ਕੀ ਖਾ ਕੇ ਜੀਣਗੇ, ਹੁਣ ਇਹ ਕੰਮ ਹੀ ਨਹੀਂ ਕਰਦਾ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM Snehi. ਫਿਰ ਕਬੀਰ ਜੀ ਕਹਿੰਦੇ ਮੈਂ ਕਿਉਂ ਛੱਡਿਆ? ਕਹਿੰਦੇ ਜਦੋਂ ਮੈਂ ਨਾਲ ਦੇ ਵਿੱਚ ਤਾਗਾ ਪਾਉਣਾ, ਉਦੋਂ ਤੱਕ ਬਹਾਉਣਾ, ਓਨੇ ਕੁ ਚਿਰ ਦੇ ਵਿੱਚ ਵੀ ਮੈਨੂੰ ਪਰਮੇਸ਼ਰ ਭੁੱਲ ਜਾਂਦਾ, ਮੈਂ ਇਸ ਕਰਕੇ ਤਣਨਾ ਬੁਣਨਾ ਛੱਡ ਦਿੱਤਾ। ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਿਓ ਮੈਂ ਲਾਹਾ। ਕਹਿੰਦੇ ਚਾਹੇ ਮੇਰੀ ਮੱਤ ਮਾੜੀ ਸਮਝੋ ਤੇ ਮੇਰੀ ਜਾਤ ਜੁਲਾਹਾ ਵੀ ਨੀਵੀਂ ਜੋ ਲੋਕ ਸਮਝਦੇ ਨੇ, ਪਰ ਕਹਿੰਦੇ ਕਬੀਰ ਨੇ ਵਪਾਰ ਬੜੇ ਕਹਿੰਦੇ ਲਾਭ ਵਾਲਾ ਕੀਤਾ। ਉਹ ਕਿਹੜਾ? ਪਰਮੇਸ਼ਰ ਦੇ ਨਾਮ ਦਾ ਵਪਾਰ ਕਰਕੇ ਬਹੁਤ ਲਾਹਾ ਖੱਟ ਲਿਆ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਫਿਰ ਕਬੀਰ ਜੀ ਕਹਿੰਦੇ ਨੇ ਮੈਂ ਆਪਣੀ ਮਾਂ ਨੂੰ ਦੱਸਿਆ ਕਿ ਮੇਰਾ ਤੇ ਬੱਚਿਆਂ ਦਾ ਦਾਤਾ ਉਹ ਪਰਮੇਸ਼ਰ ਹੈ ਦੇਣ ਵਾਲਾ। ਇਸ ਲਈ ਕਬੀਰ ਜੀ ਨੇ ਤੇ ਉਸ ਇੱਕ ਦਾਤੇ ਤੇ ਟੇਕ ਰੱਖੀ ਹੈ। ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਰਾਜ ਦੇਹ ਤਾਂ ਕਵਨ ਬੜਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਤੂੰ ਹਰ ਭਜ ਮਨ ਮੇਰੇ ਪਦ ਨਿਰਵਾਨ, ਬਹੁਰ ਨ ਹੋਏ ਤੇਰਾ ਆਵਨ ਜਾਨ। ਰਹਾਉ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਜੇ ਤੂੰ ਮੈਨੂੰ ਰਾਜ ਬਣਾ ਦੇ, ਰਾਜ ਦੇ ਦੇਵੇਂ ਤਾਂ ਮੈਂ ਵੱਡਾ ਨਹੀਂ ਹੋ ਜਾਣਾ, ਜੇ ਤੂੰ ਮੇਰੇ ਤੋਂ ਭੀਖ ਮੰਗਾਵੇਂ ਤਾਂ ਮੇਰਾ ਕੁਛ ਘੱਟ ਨਹੀਂ ਜਾਣਾ, ਕਿਉਂਕਿ ਹੁਣ ਮੈਨੂੰ ਨਾ ਰਾਜ ਦੀ ਇੱਛਾ ਰਹੀ ਆ, ਨਾ ਕਿ ਵੀ ਮੈਨੂੰ ਭੀਖ ਮੰਗਣੀ ਪੈ ਜਾਵੇ, ਇਸ ਗੱਲ ਦਾ ਡਰ ਰਹਿ ਗਿਆ, ਕਿਉਂਕਿ ਨਾਮ ਜਪ ਕੇ ਉਹਦਾ ਰੂਪ ਹੀ ਹੋ ਗਏ। ਕਹਿੰਦੇ ਹੇ ਮੇਰੇ ਮਨ, ਸਿਰਫ ਪਰਮੇਸ਼ਰ ਦਾ ਨਾਮ ਜਪ, ਨਾਮ ਜਪਿਆਂ ਹੀ ਸਭ ਤੋਂ ਉੱਚੀ ਪਰਮ ਪਦ ਦੀ ਅਵਸਥਾ ਮਿਲਦੀ ਆ, ਨਿਰਵਾਣ ਅਵਸਥਾ, ਜਿੱਥੇ ਕੋਈ ਇੱਛਾ ਵਾਸ਼ਨਾ ਨਹੀਂ ਪਾਉਂਦੀਆਂ, ਮਾਇਆ ਨਹੀਂ ਤੰਗ ਕਰਦੀ, ਵਿਕਾਰ ਨਹੀਂ ਰੁਕਾਵਟ ਪਾਉਂਦੇ। ਫੇਰ ਕਹਿੰਦੇ ਤੇਰਾ ਆਵਾਗਮਨ ਦਾ ਚੱਕਰ ਖਤਮ ਹੋ ਜਾਊਗਾ ਪਰਮੇਸ਼ਰ ਦਾ ਨਾਮ ਸਿਮਰਿਆ।
ਸਭ ਤੈ ਉਪਾਈ ਭਰਮ ਭੁਲਾਈ, ਜਿਸ ਤੂੰ ਦੇਵੈ ਤਿਸੇ ਬੁਝਾਈ। ਸਤਿਗੁਰ ਮਿਲੈ ਤਾਂ ਸਹਸਾ ਜਾਈ, ਕਿਸ ਹਉ ਪੂਜਾਂ ਦੂਜਾ ਨਦਰ ਨ ਆਈ। ਕਹਿੰਦੇ ਹੇ ਪਰਮੇਸ਼ਰ ਜੀ, ਸਾਰੀ ਸ੍ਰਿਸ਼ਟੀ ਤੁਸੀਂ ਆਪ ਪੈਦਾ ਕੀਤੀ ਆ ਤੇ ਸਾਰੀ ਜਿਹੜੀ ਭਰਮ ਵਿੱਚ ਪਈ ਆ ਉਹ ਵੀ ਤੁਸੀਂ ਪਾਈ ਆ, ਤੇ ਜਿਹਨੂੰ ਤੁਸੀਂ ਮੱਤ ਦਿੰਦੇ ਹੋ ਜੀਵਨ ਦੀ ਅਸਲੀਅਤ ਬਾਰੇ, ਉਹੀ ਜੀਵਨ ਦੀ ਅਸਲੀਅਤ ਨੂੰ ਸਮਝਦੇ ਨੇ। ਸਤਿਗੁਰ ਦੇ ਮਿਲਾਪ ਦੇ ਨਾਲ ਜੀਵ ਦੇ ਅੰਦਰੋਂ ਸਹਿਮ ਭਰਮ ਖਤਮ ਹੁੰਦੇ ਨੇ, ਜੀਵਨ ਦੀ ਅਸਲੀਅਤ ਸਮਝ ਆਉਂਦੀ ਆ। ਕਹਿੰਦੇ ਪਰਮੇਸ਼ਰ ਜੀ, ਤੈਨੂੰ ਛੱਡ ਕੇ ਕਿਹਦੀ ਪੂਜਾ ਕਰੀਏ, ਤੇਰੇ ਬਰਾਬਰ ਦਾ ਕੋਈ ਆਉਂਦਾ ਨਜ਼ਰ ਹੈ ਨਹੀਂ। ਏਕੈ ਪਾਥਰ ਕੀਜੈ ਪਾਓ, ਦੂਜੈ ਪਾਥਰ ਧਰੀਐ ਪਾਓ। ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹਿ ਨਾਮਦੇਉ ਹਮ ਹਰ ਕੀ ਸੇਵਾ। ਫਿਰ ਇੱਥੇ ਮੂਰਤੀ ਪੂਜਾ ਦੀ ਮਤਲਬ ਵਿਰੋਧਤਾ ਚ ਦੱਸ ਰਹੇ ਨੇ। ਕਹਿੰਦੇ ਜੇ ਹੁਣ ਮੂਰਤੀ ਪੂਜਾ ਕਰਦੇ ਨੇ, ਇੱਕ ਪੱਥਰ ਨੂੰ ਕਹਿੰਦੇ ਪ੍ਰੇਮ ਨਾਲ ਪੂਜਦੇ ਨੇ, ਦੂਜਾ ਪੱਥਰ ਜੋ ਫਰਸ਼ 'ਤੇ ਲੱਗਿਆ ਉਹਦੇ 'ਤੇ ਕਹਿੰਦੇ ਪੈਰ ਰੱਖਦੇ ਨੇ। ਕਹਿੰਦੇ ਜੇ ਇੱਕ ਪੱਥਰ ਸਾਡੇ ਪੂਜਣ ਲਈ ਦੇਵ ਹੈ, ਦੇਵਤਾ ਹੈ, ਤਾਂ ਦੂਜਾ ਪੱਥਰ ਕਿਉਂ ਨਹੀਂ? ਪੱਥਰ ਤਾਂ ਉਹੀ ਹੈ ਜਿਹੜਾ ਫਰਸ਼ 'ਤੇ ਲੱਗਿਆ ਤੇ ਪੱਥਰ ਉਹ ਆ ਜਿਹੜੀ ਮੂਰਤੀ ਬਣੀ ਆ। ਫਿਰ ਨਾਮਦੇਵ ਜੀ ਕਹਿੰਦੇ ਨੇ ਅਸੀਂ ਮੂਰਤੀ ਪੂਜਾ ਨਹੀਂ ਕਰਦੇ, ਅਸੀਂ ਤੇ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਹਾਂ। ਗੂਜਰੀ ਘਰ ਪਹਿਲਾ ਮਲੇ ਨ ਲਾਛੈ ਪਾਰ ਮਲੋ, ਪਰਮ ਲਿਓ ਬੈਠੋਰੀ ਆਈ। ਆਵਤ ਕਿਨੇ ਨ ਪੇਖਿਓ, ਕਵਨੈ ਜਾਣੇ ਰੀ ਬਾਈ। ਕੌਣ ਕਹੇ ਕਿਨ ਬੂਝੀਏ ਰਮਈਆ, ਆਕੁਲ ਰੀ ਬਾਈ। ਰਹਾਉ। ਕਹਿੰਦੇ ਪਰਮੇਸ਼ਰ ਨੂੰ ਕੋਈ ਮੈਲ ਨਹੀਂ ਲੱਗਦੀ, ਉਹ ਵਿਕਾਰਾਂ ਤੋਂ ਰਹਿਤ ਹੈ। ਜਿਸ ਤਰ੍ਹਾਂ ਕਹਿੰਦੇ ਫੁੱਲਾਂ ਚੋਂ ਹਮੇਸ਼ਾ ਸੁਗੰਧ ਆਉਂਦੀ ਆ, ਇਸ ਤਰ੍ਹਾਂ ਪਰਮੇਸ਼ਰ ਸਾਰਿਆਂ ਦੇ ਹਿਰਦੇ ਵਿੱਚ ਵਸਦਾ। ਪਰ ਕਹਿੰਦੇ ਕਿਸੇ ਨੇ ਦੇਖਿਆ ਨਹੀਂ ਹੈ ਪਰਮੇਸ਼ਰ ਨੂੰ ਹਿਰਦੇ ਵਿੱਚ ਆ ਕੇ ਵਸਦਿਆਂ ਨੂੰ। ਫਿਰ ਕਹਿੰਦੇ ਕੌਣ ਪਰਮੇਸ਼ਰ ਦਾ ਸਰੂਪ ਦੱਸ ਸਕਦਾ? ਉਹ ਪਰਮੇਸ਼ਰ ਤੇ ਕਹਿੰਦੇ ਹਰ ਜਗ੍ਹਾ ਤੇ ਵਿਆਪਕ ਹੈ, ਪਰ ਕਿਉਂਕਿ ਕਿਸੇ ਨੇ ਉਹਦਾ ਸਰੂਪ ਦੇਖਿਆ ਨਹੀਂ, ਫਿਰ ਕੋਈ ਦੱਸ ਨਹੀਂ ਸਕਦਾ। ਕਹਿੰਦੇ ਉਹਨੂੰ ਅਨੁਭਵ ਹੀ ਕਰ ਸਕਦਾ। ਜਿਉ ਆਕਾਸੇ ਪੰਖ ਲਿਓ, ਖੋਜ ਨਿਰਖਿਓ ਨਾ ਜਾਈ। ਜਿਉ ਜਲ ਮਾਝੈ ਮਾਛਲੋ, ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੇ ਘੜੁਅਲੋ, ਮ੍ਰਿਗ ਤ੍ਰਿਸ਼ਨਾ ਭਰਿਆ।
ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੈ ਜਰਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਪੰਖੀ ਉੱਡਦੇ ਨੇ, ਪਰ ਕੋਈ ਰਸਤਾ ਨਹੀਂ ਬਣਦਾ, ਪਰ ਕੋਈ ਰਸਤਾ ਦੱਸ ਨਹੀਂ ਨਾ ਸਕਦੇ ਵੀ ਪੰਛੀ ਇਸ ਰਸਤੇ ਤੇ ਉੱਡ ਕੇ ਗਿਆ। ਮੱਛੀ ਕਹਿੰਦੇ ਜਲ ਦੇ ਵਿੱਚ ਤੈਰਦੀ ਆ, ਪਰ ਜਦੋਂ ਤੈਰ ਕੇ ਚਲੀ ਜਾਂਦੀ ਆ, ਆਪਾਂ ਦੱਸ ਨਹੀਂ ਸਕਦੇ ਵੀ ਇਸ ਰਸਤੇ 'ਚ ਹੀ ਤੈਰ ਕੇ ਆਈ ਆ। ਇਸ ਤਰ੍ਹਾਂ ਕਹਿੰਦੇ ਉਹ ਪਰਮੇਸ਼ਰ ਦਾ ਹੈ ਸਭ ਦੇ ਹਿਰਦੇ ਵਿੱਚ, ਪਰ ਆਪਾਂ ਦੱਸ ਨਹੀਂ ਸਕਦੇ। ਜਿਵੇਂ ਕਹਿੰਦੇ ਇੱਦਾਂ ਹੈ ਪਰਮੇਸ਼ਰ ਦਾ ਸਾਡੇ ਹਿਰਦੇ ਵਿੱਚ ਵਸਣਾ, ਜਿਵੇਂ ਮ੍ਰਿਗ ਤ੍ਰਿਸ਼ਨਾ ਹੋਵੇ ਕਹਿੰਦੇ ਆਕਾਸ਼ ਦੇ ਵਿੱਚ, ਉਹ ਝੂਠ ਹੈ ਨਾ। ਜਿਵੇਂ ਰੇਤਲੇ ਸਥਾਨ ਦੇ ਵਿੱਚ ਜਿਹੜਾ ਹਿਰਨ ਹੁੰਦਾ, ਉਹਨੂੰ ਪਾਣੀ ਦੀ ਪਿਆਸ ਲੱਗਦੀ ਹੈ, ਦੂਰੋਂ ਰੇਤ ਚਮਕਦੀ ਆ, ਉਹ ਰੇਤ ਨੂੰ ਪਾਣੀ ਸਮਝ ਕੇ ਭੱਜਿਆ ਜਾਂਦਾ, ਪਰ ਉਹ ਰੇਤ ਚਮਕਦੀ ਹੁੰਦੀ ਆ, ਪਾਣੀ ਨਹੀਂ ਹੁੰਦਾ। ਇਹ ਝੂਠ ਆ ਨਾ ਵੀ ਉਹ ਪਾਣੀ ਆ। ਇਸ ਤਰ੍ਹਾਂ ਹੀ ਕਹਿੰਦੇ ਵੀ ਜੇ ਇਹਨੂੰ ਸਮਝ ਲਈਏ ਵੀ ਆਕਾਸ਼ ਦੇ ਵਿੱਚ ਮ੍ਰਿਗ ਤ੍ਰਿਸ਼ਨਾ ਇਸ ਤਰ੍ਹਾਂ ਵੀ ਪਾਣੀ ਦਾ ਘੜਾ ਹੋਵੇ ਉੱਥੇ, ਉਹ ਝੂਠ ਆ, ਉਹ ਰੇਤ ਹੈ ਜੋ ਦੂਰੋਂ ਪਾਣੀ ਜਾਪਦੀ ਆ। ਇਸ ਤਰ੍ਹਾਂ ਹੀ ਕਹਿੰਦੇ ਪਰਮੇਸ਼ਰ ਜੋ ਕਿ ਨਾਮਦੇਵ ਜੀ ਦਾ ਮਾਲਕ ਹੈ, ਸੁਆਮੀ ਹੈ, ਕਹਿੰਦੇ ਉਹਨੇ ਕਹਿੰਦੇ ਜੀਵ ਦੇ ਤਿੰਨੇ ਪਾਪ ਖਤਮ ਕਰ ਦਿੱਤੇ ਜਦੋਂ ਜੀਵ ਨੇ ਪਰਮੇਸ਼ਰ ਦਾ ਨਾਮ ਜਪਿਆ। ਪਰ ਜੋ ਪਰਮੇਸ਼ਰ ਆਪ ਹੈ, ਉਹ ਕਹਿੰਦੇ ਵੀ ਉਹਦੇ 'ਚ ਤਿੰਨ ਗੁਣ ਆਏ ਆ। ਇੱਕ ਕਿ ਪਰਮੇਸ਼ਰ ਸਾਡੇ ਅੰਤਰ ਆਤਮੇ ਹੈ, ਦੂਜਾ ਇਹ ਕਿ ਪਰਮੇਸ਼ਰ ਸਰਵ ਵਿਆਪਕ ਹੈ, ਤੀਜਾ ਇਹ ਕਿ ਪਰਮੇਸ਼ਰ ਦਾ ਸਰੂਪ ਅੱਖਾਂ ਦੇ ਨਾਲ ਦੇਖਿਆ ਨਹੀਂ ਜਾ ਸਕਦਾ, ਗਿਆਨ ਇੰਦਰੀਆਂ ਦੀ ਪਹੁੰਚ ਪਰਮੇਸ਼ਰ ਤੱਕ ਨਹੀਂ ਹੈ, ਉਹ ਸਿਰਫ ਅੰਤਰ ਆਤਮੇ ਅਨੁਭਵ ਕੀਤਾ ਜਾ ਸਕਦਾ ਹੈ। ਪਰਮੇਸ਼ਰ ਸਾਡੀਆਂ ਅੱਖਾਂ ਨੂੰ ਨਜ਼ਰ ਨਹੀਂ ਆਉਂਦਾ, ਪਰ ਮਨ ਦੀਆਂ ਅੱਖਾਂ ਦੇ ਨਾਲ ਅੰਤਰ ਆਤਮੇ ਉਹਦਾ ਅਨੁਭਵ ਹੁੰਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।